ਬਈ ਮਿੱਤਰੋ, ਅੱਜ ਦਾ ਵਲੋਗ ਕਰਤਾ ਸ਼ੁਰੂ। ਤੇ ਅੱਜ ਦੇ ਵਲੋਗ 'ਚ ਅਸੀਂ ਚੱਲੇ ਆਂ ਪੇੜ ਲਾਉਣ ਨਹਿਰ ਤੇ। ਤੇ ਪਹਿਲਾਂ ਜਾਵਾਂਗੇ ਆਪਾਂ ਨਰਸਰੀ, ਨਰਸਰੀ ਤੋਂ ਪੇੜ ਲਵਾਂਗੇ। ਦੇਖਦੇ ਆਂ ਕਿੰਨੇ ਕਿੰਨੇ ਦੇ ਮਿਲਦੇ ਬੂਟੇ। ਚੱਕਦਾ ਪਿਆ ਮਿੱਤਰੋ, ਬੰਦੇ ਇਕੱਠੇ ਨਹੀਂ ਹੋ ਰਹੇ।
ਮੁੱਕਰ ਗਏ ਸਾਰੇ।
ਆਹੋ, ਬੰਦੇ ਮੁੱਕਰੀ ਜਾਂਦੇ ਮਿੱਤਰੋ। ਤਿੰਨ ਜਣੇ ਹੀ ਆ ਅਸੀਂ ਹੁਣ, ਤਿੰਨ ਜਣੇ ਕੀ ਕਰਾਂਗੇ? ਇਹ ਦੋ ਜਣੇ ਅਸੀਂ ਆ ਰਹੇ, ਇੱਕ ਜਣਾ ਆ ਰਿਹਾ। ਲਓ ਬਈ ਮਿੱਤਰੋ, ਬੰਦੇ ਇਕੱਠੇ ਹੋ ਗਏ ਤੇ ਹੁਣ ਚੱਲਦੇ ਆ ਨਰਸਰੀ ਤੇ ਜਾਵਾਂਗੇ, ਬੂਟੇ ਲੈ ਕੇ ਆਵਾਂਗੇ ਤੇ ਲਾਵਾਂਗੇ। ਆਹ ਦੇਖੋ ਨਵਾਂ ਬੰਦਾ ਆਇਆ ਸੰਤਰੀ, ਆ ਪੀਲਾ ਪੀਲਾ ਹੋ ਕੇ ਆਇਆ ਹੋਇਆ ਵਾ। ਇਹਨੂੰ ਤੁਸੀਂ ਸ਼ਾਇਦ ਪਹਿਲੇ ਵਲੋਗ 'ਚ ਦੇਖਿਆ ਹੋਊਗਾ, ਸ਼ਾਇਦ ਨਹੀਂ ਦੇਖਿਆ ਹੋਊਗਾ। ਓਏ ਆਇਆ ਸੀਗਾ ਇਹ ਪੁਰਾਣੇ ਵਲੋਗ 'ਚ। ਹਲੇ ਇੱਕ ਬੰਦਾ ਘਟਦਾ, ਉਹ ਕਹਿੰਦਾ ਵੀ ਮੈਂ ਅੱਜ ਜਾਣਾ ਕਿਤੇ, ਉਹਨੂੰ ਤਾਂ ਨਹੀਂ ਆਇਆ ਉਹ, ਨਹੀਂ ਤਾਂ ਅੱਜ ਪੰਜ ਬੰਦੇ ਹੋਣੇ ਸੀ। ਹੁਣ ਨਰਸਰੀ ਪਹੁੰਚ ਕੇ ਉੱਥੇ ਵਲੋਗ। ਲਓ ਬਈ ਮਿੱਤਰੋ, ਸਾਈਕਲ ਚਲਾ ਕੇ ਸਾਹ ਚੜ ਗਿਆ ਰਹੇ ਆ ਤੇ ਫਿਰ ਉਸ ਤੋਂ ਬਾਅਦ ਅੱਗੇ ਚੱਲਦੇ ਆ। ਆਹ ਦੇਖੋ, ਆਹ ਮੁੰਡਾ ਬੜਾ ਸ਼ਰਮਾਉਂਦਾ ਪੀਲੀ ਟੀ-ਸ਼ਰਟ ਵਾਲਾ। ਲਓ ਬਈ ਮਿੱਤਰੋ, ਨਰਸਰੀ ਪਹੁੰਚ ਗਏ ਤੇ ਹੁਣ ਰੇਟ ਪੁੱਛਦੇ ਆ ਕਿੱਦਾਂ ਲਾਉਂਦੇ। ਸਾਹ ਚੜਿਆ ਪਿਆ ਅਗਲੇ ਨੂੰ, ਪੁੱਛਦੇ ਪਾਣੀ ਹੈਗਾ ਪੀਣ ਵਾਲਾ, ਫਿਰ ਪਾਣੀ ਪੀਨੇ। ਲਓ ਬਈ ਮਿੱਤਰੋ, ਰੇਟ ਪੁੱਛਿਆ ਤੇ ਉਹ ਕਹਿੰਦੇ ਜਿਹੜੇ ਜ਼ਿਆਦਾ ਆਕਸੀਜਨ ਦੇਣਗੇ ਉਹ 40 ਰੁਪਏ ਦਾ ਇੱਕ ਆ, 50 ਦਾ ਕਹਿੰਦੇ ਸੀਗੇ, ਕਹਿੰਦੇ ਤੁਹਾਨੂੰ 40 ਦਾ ਲਾ ਦਾਂਗੇ। ਲਓ ਬਈ ਮਿੱਤਰੋ, ਆਪਣੇ ਕੋਲ 200 ਰੁਪਇਆ ਇਕੱਠਾ ਹੋਇਆ ਸੀਗਾ ਤੇ ਆ ਹੁਣ 35 ਵਾਲੇ ਤਿੰਨ ਲਿੱਤੇ ਆ, ਆਹ ਦੇਖੋ। ਤੇ ਹੁਣ ਚੱਲੇ ਆ 20-20 ਵਾਲੇ ਦੇਖਣ, ਉਹ ਕਿੱਦਾਂ ਦੇ ਆ। 20-20 ਵਾਲੇ ਦੇਖ ਕੇ ਫਿਰ 20-20 ਵਾਲੇ ਲਵਾਂਗੇ, ਜਿੰਨੇ ਮਤਲਬ ਬਜਟ 'ਚ ਬਹਿੰਦੇ ਆ। ਬਜਟ 'ਚ ਤਾਂ ਪੰਜ ਹੀ ਬਹਿਣਗੇ, 20-20 ਵਾਲੇ ਅੱਠ ਬੂਟੇ ਲੱਗਣਗੇ। ਕੋਈ ਨਾ, ਹੋਰ ਕਿਸੇ ਟਾਈਮ ਹੋਰ ਆ ਜਾਵਾਂਗੇ, ਫਿਰ ਹੋਰ ਲੈ।
ये 25 का चलता है, चलो 20 रुपये। नहीं, नहीं, ये भी इसका दिखा देंगे पौधा, बहुत बढ़िया, इसका भी बनता है वो। पर ऐसा है, ये फ्लावर में है कि बहुत चीज़ ऐसी है कि अंदर खत्म हो जाती है। ये भी खूब झाड़ बना देता है, खूब बढ़िया। ये तो थोड़ा महंगा, 50 के लमसम।
ਆਹੀ ਲੈ ਲੈਨੇ ਦੋ। ਹਾਂ।
ਕੱਲੇ ਮੂੰਹ ਵੱਲ ਫੋਕਸ ਕਰ ਮਾੜਾ।
ये भी लगा लो, ये ऐसी बात नहीं।
ਤੇ ਕਿੰਨੇ ਹੋ ਗਏ?
टिकाऊ रहेगी।
ਪੰਜ ਉਹ ਹੋਣਗੇ 20 ਵਾਲੇ।
500 ਲਵਾਂਗੇ, ਦੋ ਤੇ ਲਾ ਵੀ।
ਹੈਂ?
ਬਾਕੀ ਉਹ ਲੈ ਲਾਂਗੇ।
ਚੱਲ ਦੋ ਆਹ ਲੈ ਲਓ।
100 ਪੂਰਾ ਕਰਨ ਲੱਗਾ ਹੋਇਆ ਸੀ।
ਦੋ ਆਹ ਲੈ ਲਓ ਫਿਰ। 7 ਰੁਪਏ ਵਾਲਾ ਹੈਗਾ, 7 ਰੁਪਏ ਵਾਲਾ ਵੀ ਦੇਖ ਲਓ, ਕੋਈ ਚੱਕਰ ਨਹੀਂ।
ਮੈਂ ਹੋਟਲ ਲੜਕੀ ਜਾਂਦਾ।
ਦੋ ਦੇ ਦੋ ਅੰਕਲ, ਦੋ।
ਉਹ ਛੱਡੋ ਪਰੇ ਬੂਟੇ ਲਾਉਣ ਨੂੰ।
ਕਿਉਂ ਛੱਡੋ ਭਰਾਵਾ, ਪੈਸੇ ਲੈ ਕੇ ਆਏ ਆ।
ਬਲਜੀਤ, ਪਾਣੀ ਦੇ ਦੇਗਾ ਫਿਰ 2000?
ਥੱਲੋਂ ਫੜ ਸਾਲਿਆ, ਨਿਕਲ ਗਿਆ।
ਨਹੀਂ ਨਿਕਲਦਾ ਹੁੰਦਾ ਯਾਰ।
ਕੋਈ ਨਾ, ਫੜ ਲਾ।
ਲਓ ਬਈ ਮਿੱਤਰੋ, ਬੋਡੀ ਬਿਲਡਰ ਨੇ ਆ ਚੱਕਿਆ ਦਰਖਤ, ਬੂਟਾ ਚੱਕਿਆ ਸੱਚ, ਦਰਖਤ ਕਿੱਥੇ ਇਹਦੀ ਔਕਾਤ ਚੱਕਣ ਦੀ ਤੇਰੀ ਹੈ।
ਹੋਣਗੇ 70-80 ਤੱਕ ਦੇ।
70-80 ਦੇ ਮੈਂ ਤਾਂ ਲੱਗਿਆ ਯਾਰ ਬੜੇ ਸਸਤੇ ਹੋਣਗੇ।
ਨੈਟ ਤੇ ਡਾਲ ਕੇ।
बोतल ब्रश।
ਹਾਂ, ਇੱਕ ਨੈਟ ਵਾਲਾ ਬਾਪੂ।
वो क्या होता है?
आप नेट पे डाल के देखो तो सही है, अभी पता चल जाएगा पौधा कैसा बनता है।
ਦੇਖ ਬੋਤਲ ਬਰਸ਼ ਕੀ ਹੁੰਦਾ ਓਏ।
ਕਿਹੜਾ ਈ ਇਹ?
ਬੋਤਲ ਬਰਸ਼।
ਬਹੁਤ। ਲਓ ਬਈ ਮਿੱਤਰੋ, ਇੱਕ ਇੱਕ ਇਹਨਾਂ ਨੇ ਆਹ ਲੈ ਲਿਆ ਤੇ ਤਿੰਨ ਆਹ ਪਏ।
ਰੱਖੋ ਇੱਥੇ।
ਇਹ ਮਿਕਸ ਨਹੀਂ ਗਏ। ਆਹ ਪੁੱਛ ਲੈ ਯਾਰ, ਆਹ ਕਿੰਨੇ ਦੇ ਆਈ, ਚੱਕ ਲੈਣੇ ਆ।
ਯਾਰ ਤੇਰੀ ਬੁੱਥੀ ਦਾ ਟੇਢਾ ਨਹੀਂ ਲੱਗ ਰਿਹਾ।
ਸਿੱਧੇ ਲਾ ਕੇ ਆਹੋ ਪਰ ਯਾਰ ਟੇਢਾ ਵਿੰਗੇ ਹੋ
ਜਾ ਕਹਿ ਅੰਕਲ ਨੂੰ ਸਿੱਧਾ ਦੋ।
ਸਿੱਧਾ ਹੋ ਜਾਊਗਾ ਥੋੜਾ।
ਇਹ ਕਿੰਨੇ ਵਾਲਾ ਸੀਗਾ ਓਏ?
20 ਵਾਲਾ।
20 ਵਾਲਾ ਕਹਿ ਸਿੱਧਾ ਦੋ।
ਸਾਲਾ ਪੀਛੇ ਅਗਲਾ ਤੈਨੂੰ ਕੀ ਦੂਗਾ।
ਇਹ ਸਾਲੇ ਪੈਰਾਂ ਤੇ ਵਾਲੇ ਦਾ ਪਿਆ ਬਾਹਰ।
ਉਧਰ ਉਹ ਵੀ ਦੇਖ।
ਲਓ ਵੀ ਮਿੱਤਰੋ, ਇੱਕ 40 ਵਾਲਾ ਵੀ ਲੈ ਲਈਏ ਅਸੀਂ ਗਿਆ, ਜਿਹੜਾ ਆਕਸੀਜਨ ਜ਼ਿਆਦਾ ਦਿੰਦਾ।
ਬੜਾ ਚੱਕ ਯਾਰ ਤੂੰ।
ਹਰੇ ਵਾਲਾ ਦੇਖ ਓਏ, ਜਮਾ ਹਰਾ ਓਏ, ਉਹ ਦੇਖ ਆ ਜਿਹੜਾ ਇੱਧਰ।
ਉਹ ਸਾਰੇ ਮੂੰਹ ਤਾਂ ਪਲਟਾ।
ਓਏ ਆਹ ਤਾਂ ਮੁਰਝਾਇਆ ਪਿਆ ਭਰਾਵਾ।
ਹਾਂ, ਜਮਾ ਹਰਾ।
ਚਲੋ।
ਆ ਦੇਖੋ ਜੰਮੇ ਹਰਾ।
ਆ ਰੱਖ ਦੇ ਉਹਨੇ।
ਬਸ ਆ ਥੋੜਾ ਇਧਰੋਂ ਬਲਜੀਤ ਨੇ ਖਾ।
ਆਪਾਂ ਹਿਸਾਬ ਕਿਤਾਬ ਕਰਕੇ ਚੱਲੀਏ ਘਰਾਂ ਨੂੰ ਤੇ ਲਾਈਏ।
ਬਾਲੇ ਵੀ ਨਾ ਦਿੰਦੇ।
ਉਹ ਯਾਰ ਬੋਰੇ 'ਚ ਪਾ ਕੇ ਲੈ ਜਾਂਦੇ ਆ, ਉਹ ਪਿਆ ਬੋਰਾ।
ਚੱਕੂਗਾ ਕੌਣ?
ਤੂੰ।
ਹੈਗਾ ਤਾਂ ਹੈ।
Harkirat body builder, Harkirat body
ਦੇ ਦੇ ਪੈਸੇ ਅੰਕਲ ਨੂੰ ਫਿਰ।
ਲਓ ਬਈ ਮਿੱਤਰੋ, ਬੂਟੇ ਲੈ ਲਏ ਤੇ ਹੁਣ ਚੱਲੀਏ ਘਰਾਂ ਨੂੰ। ਲਓ ਬਈ ਮਿੱਤਰੋ, ਪਾਣੀ ਪੂਣੀ ਪੀਂਦੇ ਪਏ ਨੇ ਤੇ ਨਾਲ ਖੱਪ ਕਰਦੇ ਪਏ ਨੇ। ਚਾਲੂ ਰੱਖਿਓ। ਲਓ ਬਈ ਮਿੱਤਰੋ, ਹੁਣ ਨਹਿਰ ਤੇ ਪਹੁੰਚ ਗਏ ਹਾਂ ਤੇ ਮੁੰਡੇ ਲੈਣ ਗਏ ਨੇਗੇ ਇੱਕ ਬਾਲਟੀ, ਇੱਕ ਪਾਣੀ ਵਾਲੀ ਬੋਤਲ ਤੇ ਇੱਕ ਕਹੀ ਲੈਣ ਗਏ ਨੇ, ਜਿਹਦੇ ਨਾਲ ਆਪਾਂ ਇੱਥੇ ਪੁੱਟ ਕੇ ਲਾਵਾਂਗੇ। ਹੁਣ ਇੱਥੇ ਸਟਾਰਟ ਕਰ ਦੇਣੇ ਲਾਉਣੇ ਆ। ਇੱਥੇ ਤਾਂ ਵਾਹਵਾ ਲੱਗੇ ਪਏ, ਇੱਥੇ ਇੱਥੇ ਲਾਵਾਂਗੇ ਹੁਣ ਜਿੱਥੇ ਜਿੱਥੇ ਖਾਲੀ ਹੈ। ਤੁਸੀਂ ਦੇਖ ਸਕਦੇ ਹੋ, ਆ ਇੱਕ ਮੁੰਡਾ ਮੇਰੇ ਨਾਲ ਖੜਾ।
ਪਾ ਕੇ ਜਾਣਾ ਫਿਰ?
ਪਾਣੀ ਮਤਲਬ ਜਦੋਂ ਆਪਾਂ ਦੁੱਧ ਲੈਣ ਜਾਇਆ ਕਰਾਂਗੇ, ਉਦੋਂ ਹੀ ਪਾਣ ਆ ਜਾਇਆ ਕਰਾਂਗੇ। ਭਰਾਵਾ, ਨਹਿਰ ਦੀ ਉਹ ਦੇਖ ਸਪੀਡ ਕਿੰਨੀ ਤੇਜ਼। ਲਓ ਬਈ ਮਿੱਤਰੋ, ਬੂਟੇ ਟੋਆ ਪੁੱਟਦੇ ਪਏ ਆ ਬੂਟਿਆਂ ਵਾਸਤੇ ਤੇ ਬੂਟਿਆਂ ਨੂੰ ਪਾਣੀ ਦਿੰਦੇ ਪਏ ਆ। ਆਹ ਦੇਖੋ, ਪਹਿਲਾ ਟੋਆ ਵਾਲੇ ਪੁੱਟਿਆ ਤੇ ਇਹ ਡੂੰਘਾ ਜ਼ਿਆਦਾ ਪੁੱਟਣਾ। ਬੂਟੇ ਆ ਪਏ ਤੇ ਬੰਦੇ ਤਿੰਨ ਜਿਹੜੇ ਪੁਰਾਣੇ ਬੂਟੇ ਲੱਗੇ ਸੀ, ਉਹਨਾਂ ਨੂੰ ਪਾਣੀ ਦੇਣ ਗਏ ਆ। ਤੇ ਹੁਣ ਹੌਲੀ ਹੌਲੀ ਦੇਖਦੇ ਆ ਅੱਜ ਦੇ ਅੱਜ ਕਿੰਨੇ ਲੱਗਦੇ। ਹਨੇਰਾ ਤਾਂ ਹੋਣ ਲੱਗ ਗਿਆ, ਸ਼ਾਮ ਹੋ ਗਈ।
ਕਿੱਥੇ ਓਏ?
ਹਾਂ, ਕਹੀ ਉੱਥੇ ਪਈ। ਲਓ ਬਈ ਮਿੱਤਰੋ, ਪਹਿਲਾ ਬੂਟਾ ਡਨ ਹੋ ਗਿਆ ਤੇ ਹਨੇਰ ਵੀ ਨਾ ਤੇ ਮੈਂ ਮਿਲ ਕੇ ਲਾਇਆ। ਆ ਖੜੇ ਪਤਾ ਨਹੀਂ ਕਿਹਨੂੰ ਫੋਨ ਲਾਉਣ ਲੱਗੇ ਹੋਏ। ਦੇਖੋ, ਆ ਬਾਈ ਨੇ ਪਹਿਲਾਂ YouTube ਤੇ ਦੇਖ ਕੇ ਆਇਆ ਕਿੱਦਾਂ ਲਾਉਣਾ ਤੇ ਹੁਣ ਲਾਤਾ। ਰਾਤ ਜ਼ਿਆਦਾ ਹੋ ਗਈ ਹੈ ਤੇ ਹੁਣ ਚੱਲੀਏ ਘਰ ਨੂੰ। ਟਾਈਮ ਕਿੰਨਾ ਹੋ ਗਿਆ ਓਏ? 7:47 ਹੋ ਗਏ।
ਤੇ ਦੂਸਰਾ ਪੁੱਠੀ ਹੈ।
ਮਿੱਤਰੋ, ਸਾਨੂੰ ਅੱਜ ਨਾ ਉੱਥੇ
ਹਾਂਜੀ ਵੀਰੇ, ਗੱਲਬਾਤ ਕਰੋ ਇੱਧਰ।
11 ਨਹੀਂ ਚੱਕੀ। ਲਓ ਬਈ ਮਿੱਤਰੋ, ਆਹ ਦੂਸਰਾ ਬੂਟਾ ਲੱਗ ਗਿਆ ਤੇ ਹੁਣ ਇਹਨੂੰ ਲਾ ਕੇ ਆਪਾਂ ਚੱਲੀਏ ਘਰ ਨੂੰ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ, ਘਰਦਿਆਂ ਦਾ ਫੋਨ ਬੜੇ ਆ ਰਹੇ ਆ। ਮਿੱਤਰੋ ਆ ਲਓ ਬਈ ਮਿੱਤਰੋ, ਬੂਟੇ ਦੋ ਲਾ ਜਾਂਦੇ ਆ ਤੇ ਚਾਰ ਰਹਿ ਗਏ, ਬਾਕੀ ਦੇ ਕੱਲ੍ਹ ਨੂੰ ਲਾਵਾਂਗੇ। ਹੁਣ ਚੱਲੇ ਆ ਘਰ ਨੂੰ, ਜ਼ਿਆਦਾ ਟਾਈਮ ਹੋ ਗਿਆ, 8 ਵੱਜ ਗਏ। ਘਰਦਿਆਂ ਦਾ ਬੜਾ ਫੋਨ ਆ, ਬੜੇ ਫੋਨ ਆ ਗਏ। ਸਾਈਕਲ ਦਾ ਪੈਡਲ ਖਰਾਬ ਹੋ ਗਿਆ ਯਾਰ ਦੋਸਤ ਦੇ, ਤੇ ਹੁਣ ਉਹਦਾ ਦੇਖਦੇ ਆ ਕੀ ਬਣਦਾ, ਨੱਟ ਲਵਾਉਂਦੇ। ਇਹ ਵਿਚਾਰਾ ਘਰੇ ਜਾ ਰਿਹਾ ਸੀਗਾ ਤੇ ਸਪੀਡਾਂ 'ਤੇ ਜਾ ਰਿਹਾ ਸੀਗਾ, ਤੇ ਸਾਈਕਲ ਦਾ ਨੱਟ ਢਿੱਲਾ ਹੋ ਗਿਆ ਤੇ ਉਤਰ ਗਿਆ। ਤੇ ਫਿਰ ਇਹ ਵੀ ਸੀਗੇ ਤੇ ਆ ਵੀਰ ਦਾ ਨੱਟ ਪੈਡਲ ਖਰਾਬ ਹੋਇਆ। ਅੰਕਲ ਕੋਲ ਆਏ, ਅੰਕਲ ਕਹਿੰਦੇ ਪੈ ਤਾਂ ਜਾਊ, ਲੱਭਣਾ ਪਊ। ਤੇ ਹੁਣ ਲੱਭ ਕੇ ਦੇਖਦੇ ਆ, ਕਹਿੰਦੇ ਪੈ ਗਿਆ ਤਾਂ ਪੈ ਗਿਆ, ਨਹੀਂ ਪਿਆ ਤਾਂ ਨਹੀਂ ਪਿਆ। ਹੁਣ ਦੇਖੋ ਪੈਂਦਾ ਕਿ ਨਹੀਂ। ਸਾਈਕਲ ਦਾ ਨੱਟ ਪਵਾਤਾ ਤੇ ਟਾਈਮ ਜ਼ਿਆਦਾ ਲੱਗ ਗਿਆ, 8:30 ਹੋ ਗਏ।
ਬਸ ਲੱਤ ਨਾ ਜਾਵੇ।
ਚੱਲ ਨਿਕਲ ਜਾ ਘਰ ਨੂੰ।
ਚਲੋ ਮੇਰਾ ਤੁਹਾਡਾ ਆਈਫੋਨ ਹੈ।
ਆਈਫੋਨ ਨਹੀਂ, 15 ਪ੍ਰੋ ਮੈਕਸ ਆ। ਚੱਲ ਨਿਕਲ ਘਰ ਨੂੰ।
ਚਲੋ ਬਾਈ, ਹੈਲੋ ਤਾਂ ਕਹਿੰਦੇ ਤੇ।
ਲੈ
ਚਲੋ ਬਾਈ,
ਚਲੋ ਵੀ ਹੁਣ ਆਪਾਂ ਵੀ ਚੱਲੀਏ, 9 ਵੱਜ ਗਏ।
ਚਲੀਏ।
ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਦਿਆ ਕਰੋ। ਮੇਰੇ ਵੀਡੀਓ ਨੂੰ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਸ਼ੱਕਰ ਪਿਆਰਾ ਕਰ ਦੋ।
ਸ਼ੱਕਰਪਾਰਾ। ਲਓ ਬਈ ਮਿੱਤਰੋ, ਅੱਜ ਦਾ ਵਲੋਗ ਇੱਥੇ ਹੀ ਖਤਮ।